ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ ਕੀ ਹਾਲ ਚਾਲ ਆ? ਠੀਕ ਠਾਕ ਹੋ? ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਕੁਝ ਪਰਿੰਦੇ ਲੈ ਕੇ ਆਏ ਆ ਇੱਕ ਤੋਂ ਇੱਕ। ਆ ਇੱਕ ਜੋੜਾ ਬਾਈ ਨੇ ਪਿੰਜਰੇ 'ਚ ਪਾਇਆ ਹੋਇਆ ਆ ਡੱਬਿਆਂ ਦਾ। ਬਹੁਤ ਸਾਰੇ ਭਰਾ ਕਹਿੰਦੇ ਸੀ ਕਿ ਡੱਬੇ ਚਾਹੀਦੇ ਆ, ਹੈਗੇ ਵੀ ਵਧੀਆ ਵੀਰੇ, ਠੀਕ ਹੈ, ਤੇ ਜੋੜੇ ਦਾ ਰੇਟ ਵੀ ਜੈਨੂਅਨ ਆ, ਠੀਕ ਹੈ ਜੀ। ਬਾਈ ਦੇ ਨਾਲ ਤੁਸੀਂ ਸੰਪਰਕ ਕਰਕੇ ਨਾ ਆਹ ਜੋੜਾ ਖਰੀਦ ਸਕਦੇ ਹੋ ਤੇ ਕਬੂਤਰ ਹੋਰ ਵੀ ਬਹੁਤ ਨੇ, ਤੁਹਾਨੂੰ ਦਿਖਾਉਂਦੇ ਆ, ਟੌਪ ਕਲਾਸ ਨੇ। ਤੇ ਆਹ ਜੋੜਾ ਇੱਕ ਵੱਖਰਾ ਬਾਈ ਨੇ ਪਿੰਜਰੇ 'ਚ ਪਾਇਆ ਹੋਇਆ ਸੀ। ਤੇ ਬਹੁਤ ਸਾਰੇ ਭਰਾ ਜਿਹੜੇ ਸ਼ੌਕੀਨ ਨੇ ਡੱਬਿਆਂ ਦੇ, ਮਿਲਦੇ ਬਹੁਤ ਘੱਟ ਆ, ਮੈਨੂੰ ਵੀ ਬੜਾ ਸ਼ੌਂਕ ਆ। ਤੇ ਇਹ ਜਿਹੜਾ ਜੋੜਾ ਹੈਗਾ ਆ ਬਾਈ ਸੇਲ ਆ, ਠੀਕ ਹੈ। ਕਹਿਣ ਨੂੰ ਬਾਈ ਕੋਈ ਵੀ ਕਹਿ ਦਿੰਦਾ ਆ ਉਹਦੇ ਵਾਲਾ ਉਹਦੇ ਵਾਲਾ, ਬਾਕੀ ਜਿਹੜੇ ਭਰਾ ਜਾਣਦੇ ਆ ਪਰ ਵਜੂਦ ਹਰ ਚੀਜ਼ ਇਹਨਾਂ ਦੀ ਨਾ ਵਧੀਆ ਆ। ਤੇ ਇਹ ਇੱਕ ਜੋੜਾ ਸੇਲ ਆ, ਠੀਕ ਆ, ਨੋਰਮਲ ਰੇਟ ਦੇ ਵਿੱਚ ਬਾਈ ਕਹਿੰਦੇ ਕੋਈ ਗੱਲ ਨਹੀਂ ਦੇ ਦਾਂਗੇ, ਜੈਨੂਅਨ ਭਰਾ ਨਾਲ ਗੱਲ ਕਰ ਲਿਓ, ਠੀਕ ਆ। ਤੇ ਮੇਰੇ ਖਿਆਲ ਦੇ ਨਾਲ 2,500-3,000 ਦੇ ਵਿੱਚ ਜਿਹੜਾ ਜੋੜਾ ਹੀ ਮਿਲ ਜੂਗਾ ਆਪਾਂ ਨੂੰ, ਠੀਕ ਆ ਜੀ। ਪੂਰੇ ਵਧੀਆ ਨੇ, ਆਹ ਕਰੋ ਚੈੱਕ। ਬਾਕੀ ਤੁਸੀਂ ਰੇਟ ਦੀ ਗੱਲ ਆਪ ਕਰ ਲਿਓ, ਬਾਰਗੇਨਿੰਗ ਜਿਹੜੀ ਆ ਉਹ ਤੁਸੀਂ ਕਰ ਸਕਦੇ ਹੋ। ਇੱਕ ਜੋੜਾ ਇਹ ਆ ਤੇ ਬਾਕੀ ਕਬੂਤਰ ਤੁਹਾਨੂੰ ਮੈਂ ਦਿਖਾਉਣਾ ਜੀ, ਹੋਰ ਵੀ ਹੈਗੇ ਨੇ। ਬਾਕੀ ਬਾਈ ਇਹ ਕਰੋ ਚੈੱਕ, ਕਬੂਤਰ ਦੇਖੋ ਤੁਸੀਂ, ਨਸਲਾਂ ਤੇ ਪੂਰੇ ਟੌਪ ਕਲਾਸ, ਇੱਕ ਤੋਂ ਇੱਕ ਪਰਿੰਦੇ ਪਏ ਨੇ। ਜਿਹੜੇ ਵੀ ਕਿਸੇ ਵੀ ਭਰਾ ਨੂੰ ਚਾਹੀਦੇ ਹੋਣ, ਵਿੱਚ ਨਵੇਂ ਪੱਠੇ ਪੱਠੀਆਂ ਵੀ ਨੇ ਬਾਈ ਬਹੁਤੇ, ਠੀਕ ਹੈ ਜੀ। ਤੇ ਜਿਹੜਾ ਵੀ ਕੋਈ ਭਰਾ ਖਰੀਦਣਾ ਚਾਹਵੇ ਖਰੀਦ ਸਕਦਾ, ਜੈਨੂਅਨ ਰੇਟਾਂ ਦੇ ਵਿੱਚ ਨੇ ਸਾਰੇ, ਠੀਕ ਆ। ਆਪਣੀ ਪਸੰਦ ਦੇ ਜਿਹੜੇ ਲੈ ਕੇ ਜਾ ਸਕਦੇ ਹੋ ਤੁਸੀਂ। ਇਹ ਜਿਹੜੇ ਕਬੂਤਰ ਆ ਬਾਈ ਫਿਰ ਤੁਹਾਨੂੰ ਦੱਸ ਦਈਏ ਲੁਧਿਆਣੇ ਸ਼ਹਿਰ ਦੇ ਵਿੱਚ ਪਏ ਨੇ, ਠੀਕ ਹੈ। ਜਿਹੜੇ ਵੀ ਭਰਾ ਨੇ ਖਰੀਦਣੇ ਹੋਣ ਬਾਈ ਦਾ ਨੰਬਰ ਦਿੱਤਾ ਹੋਇਆ, ਨੰਬਰ ਤੇ ਫੋਨ ਕਰਕੇ ਜਿਹੜਾ ਉਹ ਖਰੀਦ ਸਕਦੇ ਆ। ਦੇਖੋ ਕੱਦ ਕਾਠ ਹਰ ਚੀਜ਼ ਜਿਹੜੀ ਆ ਵਧੀਆ ਇਹਨਾਂ ਕਬੂਤਰਾਂ ਦੀ। ਤੁਹਾਨੂੰ ਦਿਖਾਉਂਦੇ ਆ ਇਧਰੋਂ ਵੀ ਨੇੜੇ ਤੋਂ। ਇਹ ਦੇਖੋ ਬਾਈ ਵਿੱਚ ਸ਼ਾਹ ਅੱਖੇ ਵੀ ਆ, ਔਰ ਇਹ ਦੇਖੋ ਸ਼ਾਹ ਅੱਖੇ ਦਾ ਵਜੂਦ, ਕਬੂਤਰੀ ਆ ਸ਼ਾਇਦ ਪਤਾ ਨਹੀਂ ਨਰ ਆ, ਤੇ ਨਾਲ ਹੀ ਚਿੱਟੀਆਂ ਦੀ ਬੈਠੀ। ਦੇਖੋ ਉੱਡੇ ਹੋਏ ਵਿੱਚ ਕਬੂਤਰ ਨੇ ਜ਼ਿਆਦਾ, ਠੀਕ ਆ ਜੀ। ਤੇ ਰੇਟ ਭਰਾ ਦੇ ਬਹੁਤ ਜੈਨੂਅਨ ਆ, ਠੀਕ ਆ ਜੀ। ਇਹ ਨਾਰਮਲ ਰੇਟ ਦੇ ਵਿੱਚ ਹੀ ਆ ਮੇਰੇ ਖਿਆਲ ਦੇ ਨਾਲ, ਬਹੁਤੇ ਨਹੀਂ ਤੇ 400-500 ਰੁਪਏ ਦੇ ਹਿਸਾਬ ਨਾਲ ਹੀ ਜਿਹੜੇ ਆ ਸ਼ਾਇਦ ਦੇ ਦੇਣਗੇ। ਆਹ ਦੇਖੋ ਇੱਕ ਖੱਟੀਆਂ ਦਾ ਨਰ ਬੈਠਾ, ਏ ਕਲਾਸ ਕਬੂਤਰ ਆ। ਇਹ ਦੇਖੋ ਕਬੂਤਰ ਪੂਰੇ ਵਧੀਆ ਨੇ ਵੀਰ, ਜਿਹੜੇ ਵੀ ਭਰਾ ਨੂੰ ਚਾਹੀਦੇ ਹੋਣਗੇ ਉਹ ਖਰੀਦ ਸਕਦਾ। ਆਪਾਂ ਤੁਹਾਨੂੰ ਇੱਕ ਵਧੀਆ ਤਰੀਕੇ ਦੇ ਨਾਲ ਦਿਖਾ ਦਿੰਨੇ ਆ, ਜਿਹੜਾ ਵੀ ਕੋਈ ਵੀ ਚਾਹੀਦਾ। ਇਹ ਦੇਖੋ ਇੱਕ ਖੱਟੀਆਂ ਦੇ ਬੜੇ ਉੱਚੇ ਲੰਬੇ ਵਧੀਆ ਕੱਦ ਦੇ ਤੇ ਵਧੀਆ ਪਰਾਂ ਦੇ ਕਬੂਤਰ ਆ। ਇਹ ਦੇਖੋ ਬਾਈ, ਕੁਝ ਕਬੂਤਰ ਦੂਸਰੇ ਖਾਨੇ ਦੇ ਵਿੱਚ ਆ, ਉਹ ਵੀ ਤੁਹਾਨੂੰ ਬਾਈ ਆਪਾਂ ਕਰਾਉਂਦੇ ਸ਼ੌਂਕ। ਆਹ ਲਓ ਬਾਈ, ਆਹ ਦੇਖੋ, ਰੱਤੇ ਵੀ ਨੇ ਵਿੱਚ, ਇੱਕ ਨੀਲੀ ਆ ਸ਼ਾਇਦ ਕਬੂਤਰੀ ਆ ਖੱਟੀਆਂ ਦੀ। ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਬਾਈ ਸੇਲ ਆ, ਜਿਹੜੇ ਤੁਸੀਂ ਦੇਖਣ ਡਏ ਓ। ਤੇ ਆਹ ਦੇਖੋ, ਨਗੀਨੇ ਹੀ ਆ ਬਹੁਤ ਚੰਗੇ ਚੰਗੇ। ਇਹ ਸਾਰੇ ਦੇ ਸਾਰੇ ਪਰਿੰਦੇ ਜਿਹੜੇ ਬਾਈ ਸੇਲ ਆ। ਭਰਾ ਦਾ ਨੰਬਰ ਦਿੱਤਾ ਹੋਇਆ, ਫੋਨ ਤੇ ਗੱਲ ਕਰਕੇ ਤੁਸੀਂ ਜਿਹੜੇ ਕਬੂਤਰ ਆ ਉਹ ਖਰੀਦ ਸਕਦੇ ਹੋ ਬਾਈ। ਬਾਈ ਆਲ ਓਵਰ ਇੰਡੀਆ ਬਾਈ ਹੁਣੀ ਡਿਲੀਵਰੀ ਕਰ ਦੇਣਗੇ ਔਰ ਬਾਈ ਨੇ ਦੱਸਤਾ ਕਿ 450 ਰੁਪਏ ਦੇ ਪਰ ਦੇ ਹਿਸਾਬ ਨਾਲ ਸਾਰੇ ਦੇ ਸਾਰੇ ਜਿਹੜੇ ਦੇ ਦਿਆਂਗੇ। ਇਹ ਦੇਖੋ ਰੱਤੇ ਵੀ, ਇਹ ਜਿੰਨੇ ਵੀ ਤੁਸੀਂ ਕਬੂਤਰ ਦੇਖੇ ਆ, ਫਿਕਸ ਰੇਟ ਆ, 450 ਰੁਪਏ ਦੇ ਹਿਸਾਬ ਨਾਲ ਕਹਿੰਦੇ ਦੇ ਦਾਂਗੇ, ਨਾ ਘੱਟ ਨਾ ਵੱਧ। ਜਿਹੜੇ ਵੀ ਭਰਾ ਨੇ ਖਰੀਦਣੇ ਹੋਣ, ਵੀਰ ਦੇ ਨਾਲ ਸੰਪਰਕ ਕਰ ਸਕਦਾ ਤੇ ਖਰੀਦ ਸਕਦਾ ਬਾਈ। ਦੇਖ ਲਓ ਕਬੂਤਰ, ਬਹੁਤ ਸੋਹਣੇ ਸੋਹਣੇ ਪਰਿੰਦੇ, ਦਿਲ ਖੁਸ਼ ਹੋ ਗਿਆ। ਤੇ ਬਾਕੀ ਵੀਰੇ ਨਵੀਂ ਵੀਡੀਓ ਜਿੱਦਾਂ ਵੀ ਸਾਡੇ ਕੋਲ ਪਹੁੰਚਦੀ ਰਹਿੰਦੀ ਆ, ਕੋਈ ਖਰੀਦਣ ਵਾਲਾ ਹੁੰਦਾ, ਕੋਈ ਵੇਚਣ ਵਾਲਾ ਹੁੰਦਾ, ਤੇ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ, ਠੀਕ ਹੈ ਜੀ। ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਖਰੀਦਣ ਵਾਲੇ ਭਰਾ ਭਰਾ ਨੂੰ ਫੋਨ ਕਰਕੇ ਖਰੀਦ ਸਕਦੇ ਆ, ਠੀਕ ਹੈ ਜੀ। ਤੇ ਕਿੱਦਾਂ ਦੀ ਲੱਗੀ ਵੀਡੀਓ ਜਰੂਰ ਦੱਸਣਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।